ਪਹਿਲੀ ਜਮਾਤ ਦੇ ਪਿਆਰੇ ਪਿਆਰੇ ਬੱਚਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਬੱਚਿਓ, ਮੁਕਤਾ ਸ਼ਬਦਾਂ ਨੂੰ ਤਸਵੀਰਾਂ ਨਾਲ ਮਿਲਾਉਣ ਦਾ ਅਤੇ ਮੁਕਤਾ ਸ਼ਬਦਾਂ ਨੂੰ ਨਾਲ ਮਿਲਦੇ ਜੁਲਦੇ ਸ਼ਬਦਾਂ ਨਾਲ ਮਿਲਾਉਣ ਦਾ ਅਭਿਆਸ ਕਰਨਾ ਅਸੀਂ ਸਾਰੇ ਸਿੱਖ ਚੁੱਕੇ ਹਾਂ। ਪਿਆਰੇ ਬੱਚਿਓ, ਅੱਗੇ ਚੱਲਦੇ ਹਾਂ। ਅਸੀਂ ਟੋਕਰੀ ਵਿੱਚੋਂ ਇੱਕ ਇੱਕ ਅੱਖਰ ਲੈ ਕੇ ਦੋ ਜਾਂ ਤਿੰਨ ਅੱਖਰੀ ਮੁਕਤਾ ਸ਼ਬਦ ਬਣਾਉਣਾ ਸਿੱਖਾਂਗੇ। ਤਾਂ ਸ਼ੁਰੂ ਕਰਦੇ ਹਾਂ ਬੇਟਾ। ਸਾਡੇ ਕੋਲ ਪਹਿਲਾਂ ਦਿੱਤੇ ਹੋਏ ਅੱਖਰ ਹਨ ਜੱਜਾ, ਘੱਗਾ, ਸੱਸਾ, ਮੰਮਾ, ਬੱਬਾ, ਰਾਰਾ। ਅਸੀਂ ਇਹਨਾਂ ਤੋਂ ਦੋ ਅੱਖਰੀ ਜਾਂ ਤਿੰਨ ਅੱਖਰੀ ਸ਼ਬਦ ਬਣਾਉਣੇ ਸਿੱਖਣੇ ਹਨ। ਤਾਂ ਸ਼ੁਰੂ ਕਰਦੇ ਹਾਂ ਬੇਟਾ। ਸਾਡਾ ਪਹਿਲਾ ਸ਼ਬਦ ਹੋਵੇਗਾ ਘਰ, ਦੂਸਰਾ ਸੱਜ, ਤੀਸਰਾ ਰਸ, ਸਬਰ, ਅੱਗੇ ਜਬਰ, ਅੱਗੇ ਜਰ। ਹਾਂਜੀ, ਅੱਗੇ ਚੱਲਦੇ ਹਾਂ। ਅੱਗੇ ਸਾਡੇ ਕੋਲ ਦਿੱਤੇ ਹੋਏ ਅੱਖਰ ਹਨ ਲੱਲਾ, ਤੱਤਾ, ਟੈਂਕਾ, ੜਾੜਾ, ਪੱਪਾ, ਗੱਗਾ। ਪਿਆਰੇ ਬੱਚਿਓ, ਅਸੀਂ ਵਰਣਮਾਲਾ ਦੇ ਇਹਨਾਂ ਅੱਖਰਾਂ ਤੋਂ ਵੀ ਪਹਿਲਾਂ ਵਾਂਗ ਦੋ ਅੱਖਰੀ ਜਾਂ ਤਿੰਨ ਅੱਖਰੀ ਸ਼ਬਦ ਬਣਾਵਾਂਗੇ। ਲਟ। ਦੂਸਰਾ ਸ਼ਬਦ ਹੈ ਪੜ। ਤੀਸਰਾ ਸ਼ਬਦ ਹੈ ਲਤ। ਅੱਗੇ ਲੜ, ਅੱਗੇ ਤਪ। ਸਾਡਾ ਆਖਰੀ ਸ਼ਬਦ ਹੋਵੇਗਾ ਗਲਤ। ਅੱਗੇ ਚੱਲਦੇ ਹਾਂ। ਸਾਡੇ ਕੋਲ ਦਿੱਤੇ ਹੋਏ ਅੱਖਰ ਹਨ ਫੱਫਾ, ਰਾਰਾ, ਨੰਨਾ, ਕੱਕਾ, ਆੜਾ, ਹਾਹਾ। ਹਾਂਜੀ ਪਿਆਰੇ ਬੱਚਿਓ, ਪਹਿਲਾਂ ਵਾਂਗ ਹੀ ਅਸੀਂ ਫੇਰ ਅਭਿਆਸ ਕਰਾਂਗੇ। ਸਾਡਾ ਪਹਿਲਾ ਸ਼ਬਦ ਹੋਵੇਗਾ ਹਨ, ਕਰ, ਫਨ, ਹਰ, ਨਰ, ਨਰਕ। ਹਾਂਜੀ ਪਿਆਰੇ ਬੱਚਿਓ, ਅਸੀਂ ਟੋਕਰੀ ਵਿੱਚੋਂ ਇੱਕ ਇੱਕ ਅੱਖਰ ਲੈ ਕੇ ਦੋ ਜਾਂ ਤਿੰਨ ਅੱਖਰੀ ਮੁਕਤਾ ਸ਼ਬਦ ਬਣਾਉਣੇ ਸਿੱਖ ਚੁੱਕੇ ਹਾਂ। ਤੁਸੀਂ ਸਾਰੇ ਹੀ ਬੱਚਿਆਂ ਨੇ ਇਸ ਵਰਕਸ਼ੀਟ ਦਾ ਚੰਗੀ ਤਰ੍ਹਾਂ ਅਭਿਆਸ ਕਰਨਾ ਹੈ ਔਰ ਇਸ ਨੂੰ ਯਾਦ ਕਰਨਾ ਹੈ। ਧੰਨਵਾਦ ਪਿਆਰੇ ਬੱਚਿਓ।